ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਮੈਂ ਪਹਿਲਾਂ ਤੁਹਾਨੂੰ ਮਟਰ ਦਿਖਾਉਂਦਾ ਰਿਹਾ, ਜਿਵੇਂ ਮਟਰ ਬਿਲਕੁਲ ਪੀਲੇ ਪੈ ਗਏ ਸੀ, ਕਈ ਵੀਰਾਂ ਨੇ ਆਪਣੇ ਦੱਸੇ ਹੋਏ ਸੁਝਾਵਾਂ ਨੂੰ ਫੋਲੋ ਕੀਤਾ ਤੇ ਉਹਨਾਂ ਦੇ ਮਟਰ ਕਾਲੇ ਹੋ ਗਏ, ਬਿਲਕੁਲ ਵਧੀਆ ਹੋ ਗਏ। ਸਾਨੂੰ ਉਹਨਾਂ ਦੇ ਫੋਨ ਵੀ ਆਏ ਤੇ ਉਹਨਾਂ ਨੇ ਸਾਡਾ ਬਹੁਤ ਧੰਨਵਾਦ ਕੀਤਾ। ਅਸੀਂ ਵੀ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਤਾਂ ਕਿ ਉਹ ਸਾਡੀਆਂ ਵੀਡੀਓਆਂ ਨਾਲ ਜੁੜੇ ਹੋਏ ਨੇ, ਦੇਖਦੇ ਰਹਿੰਦੇ ਨੇ ਸਾਡੀਆਂ ਵੀਡੀਓ। ਸਾਡਾ ਪਰਪਜ਼ ਕੀ ਹੁੰਦਾ? ਸਾਡਾ ਪਰਪਜ਼ ਇਹ ਹੁੰਦਾ ਵੀ ਕਿਸਾਨ ਨੂੰ ਪੂਰੀ ਜਾਣਕਾਰੀ ਸਹੀ ਮਿਲੇ। ਅਸੀਂ ਕਿਸੇ ਦੀ ਕੋਈ ਐਡ ਕਰਨ ਦੇ ਨਹੀਂ ਚੱਕਰ 'ਚ ਹੈਗੇ। ਬਾਕੀ ਐਵੇਂ ਹੁੰਦਾ ਜੀ, ਅਸੀਂ ਤੁਹਾਨੂੰ ਸਹੀ ਜਾਣਕਾਰੀ ਦਿੰਦੇ ਆ, ਸਹੀ ਜਾਣਕਾਰੀ ਦਿੰਦੇ ਰਹਾਂਗੇ ਤੇ ਸਾਨੂੰ ਵੀ ਉਮੀਦ ਆ ਵੀ ਜਿਵੇਂ ਤੁਸੀਂ ਸਾਨੂੰ ਪਹਿਲਾਂ ਹੰਗਾਰਾ ਦੇ ਰਹੇ ਹੋ, ਉਵੇਂ ਹੰਗਾਰਾ ਦਿੰਦੇ ਰਹੋਗੇ। ਅੱਜ ਅਸੀਂ ਤੁਹਾਨੂੰ ਇੱਕ ਸਾਡੇ ਫਾਰਮਰ ਵੀਰ ਨੂੰ ਮਿਲਿਆ ਰਹੇ ਹਾਂ, ਜਿਹੜੇ ਮਟਰਾਂ ਦੀ ਅੱਠ ਦਸ ਸਾਲ ਤੋਂ ਖੇਤੀ ਕਰਦੇ ਨੇ। ਖੇਤੀ ਤਾਂ ਇਹ ਕਾਫੀ ਚੀਜ਼ਾਂ ਦੀ ਕਰਦੇ ਨੇ, ਸਾਰੇ ਕਾਸੇ ਦੀ ਕਰਦੇ ਨੇ, ਪਰ ਅੱਜ ਮੈਂ ਤੁਹਾਨੂੰ ਮਟਰਾਂ ਤੇ ਜ਼ਿਆਦਾ ਗੱਲਬਾਤ ਕਰਾਂਗੇ। ਪਰ ਇਹਨਾਂ ਨੂੰ ਪੁੱਛਦੇ ਆਂ ਵੀ ਹੋਰ ਕੀ ਕੀ ਖੇਤੀ ਕਰਦੇ ਨੇ ਇਹ, ਕਿਵੇਂ ਨੇ। ਤੇ ਹੁਣ ਅਸੀਂ ਕਿੱਥੇ ਖੜੇ ਆ? ਮਟਰ ਦੀ ਫਸਲ ਦੇ ਵਿੱਚ ਖੜੇ ਆ। ਇਹ ਮਟਰ ਦੀ ਫਸਲ ਆ ਜਿਹੜੀ, ਇਹ ਵੈਰਾਈਟੀ ਹੈ ਨੜਿੰਨਵੇਂ। ਨੜਿੰਨਵੇਂ ਬਾਰੇ ਸਾਰੀ ਦੁਨੀਆ ਜਾਣਦੀ ਹੈ। ਇਹ ਪੀਏਯੂ ਦੀ ਵੈਰਾਈਟੀ ਹੈ, ਬਹੁਤ ਵਧੀਆ ਵੈਰਾਈਟੀ ਹੈ। ਤੇ ਜਿਹੜੀ ਟਾਈਮ ਟੇਬਲ ਦੀ ਗੱਲ ਕਰਦੇ ਆ, ਟਾਈਮ ਟੇਬਲ ਤਾਂ ਜਿਵੇਂ ਠੰਡ ਦਾ ਟਾਈਮ ਹੁੰਦਾ, ਥੋੜਾ ਵੱਧ ਵੀ ਲੈ ਜਾਂਦੀ ਹੈ, ਘੱਟ ਵੀ ਲੈ ਜਾਂਦੀ ਹੈ, ਯਾਨੀ ਇੱਕ ਸੌ ਦਸ ਕੁ ਦਿਨਾਂ ਦੀ ਮੰਨ ਕੇ ਚੱਲਦਾ ਮੈਂ ਇਸ ਨੂੰ। ਵਿੱਚ ਵਿੱਚ ਲੋਕ ਤਾਂ ਸੱਤਰ ਅੱਸੀ ਦਿਨ ਕਹਿੰਦੇ ਨੇ, ਨਹੀਂ, ਇੱਕ ਸੌ ਦਸ ਦਿਨ ਲਗਭਗ ਲੈ ਜਾਂਦੀ ਹੈ। ਤੇ ਬਾਕੀ ਖਾਦਾਂ ਦੀ ਗੱਲ ਸਾਰੇ ਕਾਸੇ ਦੀ ਅਸੀਂ ਤੁਹਾਨੂੰ ਪੂਰੀ ਪ੍ਰੋਪਰ ਜਾਣਕਾਰੀ ਦਿੰਦੇ ਹਾਂ।
ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ। ਅਸੀਂ ਤੁਹਾਨੂੰ ਬਹੁਤ ਵਾਰ ਮਿਲੇ ਆ, ਅਸੀਂ ਤੁਹਾਡੇ ਨਾਲ ਬਹੁਤ ਵਾਰ ਗੱਲਾਂ ਕੀਤੀਆਂ ਨੇ ਤੇ ਤੁਸੀਂ ਸਾਨੂੰ ਬਹੁਤ ਵਾਰ ਸਹੀ ਸਹੀ ਜਾਣਕਾਰੀ ਦਿੱਤੀ ਹੈ। ਅਸੀਂ ਤੁਹਾਡੇ ਤੋਂ ਇੱਕ ਨਾਲ ਇੰਟਰਵਿਊ ਇਸੇ ਲਈ ਕਰਦੇ ਰਹਿੰਦੇ ਆ ਕਿਉਂਕਿ ਸਾਡੇ ਕਿਸਾਨ ਵੀਰਾਂ ਨੂੰ ਤੁਹਾਡੇ ਤੋਂ ਕੋਈ ਚੰਗੀ ਦਿਸ਼ਾ ਮਿਲੇ, ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਕੋਈ ਚੰਗੇ ਨੁਕਤੇ ਦੱਸੋ ਜਿਹੜੇ ਤੁਸੀਂ ਨੇ ਇੰਨੇ ਸਾਲਾਂ ਦੇ ਵਿੱਚ ਸਿੱਖੇ ਨੇ। ਸੋਨੂ ਵੀਰ ਜੀ, ਮੈਂ ਇਹ ਪੁੱਛਣਾ ਚਾਹੁੰਦਾ, ਤੁਸੀਂ ਕਿੰਨੇ ਸਾਲਾਂ ਤੋਂ ਸਬਜ਼ੀਆਂ ਦੀ ਖੇਤੀ ਕਰਦੇ ਹੋ?
ਤੇਰਾਂ ਚੌਦਾਂ ਸਾਲ ਹੋ ਗਏ ਜੀ ਖੇਤਾਂ ਅਹ ਸਬਜ਼ੀਆਂ ਦੀ ਆਪਾਂ ਨੂੰ ਖੇਤੀ ਕਰਦਿਆਂ ਨੂੰ। ਮਟਰ ਆਪਾਂ ਨੂੰ ਹੋ ਗਏ ਅੱਠ ਨੌਂ ਸਾਲ ਕਰਦਿਆਂ ਨੂੰ ਲਗਾਤਾਰ।
ਠੀਕ ਹੈ ਜੀ। ਹੁਣ ਤੁਹਾਡੇ ਲਵੇ ਕਿਹੜੀਆਂ-ਕਿਹੜੀਆਂ ਫਸਲਾਂ ਨੇ ਲਗਭਗ ਜੀ?
ਆਪਣੇ ਕੋਲੇ ਮਟਰ ਹੈ ਜੀ, ਖਰਬੂਜਾ ਜੀ, ਖੀਰਾ, ਕੱਦੂ ਹੈ ਜੀ, ਸ਼ਿਮਲਾ ਮਿਰਚ ਹੈ ਜੀ, ਭਿੰਡੀ ਹੁਣ ਲਾਈ ਹੈ।
ਠੀਕ ਹੈ ਜੀ।
ਹਾਂਜੀ, ਪਹਿਲਾਂ ਗੋਭੀ ਸੀ ਉਸ ਤੋਂ ਪਹਿਲਾਂ ਜੀ,
ਪਹਿਲਾਂ ਗੋਭੀ ਸੀਗੀ, ਹਾਂਜੀ, ਹੁਣ ਤੁਹਾਡੇ ਮਟਰ ਲਾਏ ਹੋਏ ਨੇ ਜਿਹੜੇ ਖੇਤ ਦੇ ਵਿੱਚ ਆਪਾਂ ਖੜੇ ਆ।
ਹੁਣ ਮਟਰ ਲਾਏ ਹੋਏ।
ਅੱਜ ਆਪਾਂ ਹੋਰ ਸਬਜ਼ੀਆਂ ਬਾਰੇ ਨਹੀਂ ਗੱਲ ਕਰਨੀ, ਅੱਜ ਆਪਾਂ ਮਟਰਾਂ ਬਾਰੇ ਗੱਲ ਕਰਨੀ ਹੈ ਜੀ।
ਹਾਂਜੀ,
ਇਹ ਮਟਰਾਂ ਦੀ ਤੁਸੀਂ ਨੇ ਨੜਿੰਨਵੇਂ ਵੈਰਾਈਟੀ ਬੀਜੀ ਹੈ ਨਾ, ਤੁਸੀਂ ਮੈਨੂੰ ਦੱਸ ਰਹੇ ਸੀ।
ਉਨਾਸੀ ਵੈਰਾਈਟੀ ਵੈਰਾਈਟੀ ਜੀ ਉਨਾਸੀ ਜੀ।
ਹਾਂ ਹਾਂ। ਇਹ ਮਤਲਬ ਤੁਸੀਂ ਨੇ ਇੱਕ ਏਕੜ ਦੇ ਵਿੱਚ ਕੀ ਕੀ ਖਾਦ ਵਗੈਰਾ ਪਾ ਕੇ?
ਇਹਦੇ ਵਿੱਚ ਦੋ ਗੱਟੇ ਡੀਏਪੀ ਪਾਈ ਨੇ ਪਰ ਏਕੜ ਜੀ, ਇੱਕ ਗੱਟਾ ਪਟਾਸ ਦਾ ਪਾਇਆ ਜੀ ਪਰ ਏਕੜ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਬੀਜ
ਤੇ ਉਸ ਤੋਂ ਬਾਅਦ ਮਤਲਬ ਬੱਟਾ ਬਣਾਉਣਾ ਜੀ ਮਸ਼ੀਨ ਨਾਲ ਇਸ ਦੀ ਬਿਜਾਈ ਕਰਾਤੀ।
ਹਾਂਜੀ ਇਹਦੇ ਨਾਲ
ਬਿਜਾਈ ਕਰਾਉਣ ਤੋਂ ਬਾਅਦ ਤੁਸੀਂ ਨੇ ਪਾਣੀ ਲਾਤਾ।
ਹਾਂਜੀ, ਪਾਣੀ ਲਾਤਾ, ਪੱਚੀ ਤੋਂ ਤੀਹ ਕਿਲੋ ਬੀਜ ਪਾਇਆ ਜੀ ਇਹਦੇ ਵਿੱਚ।
ਠੀਕ ਹੈ ਜੀ।
ਹਾਂਜੀ, ਹਰੇਕ ਸਾਲ ਇੰਨਾ ਹੀ ਪਾਈਦਾ ਜੀ।
ਤੇ ਬਾਕੀ ਬਾਕੀ ਤੁਸੀਂ ਇੱਕ ਵਾਰ ਮੈਨੂੰ ਲੱਗਦਾ ਗਡਾਈ ਵੀ ਕਰਵਾਈ ਹੈ, ਨਦੀਨ ਹੋ ਗਏ ਸੀ, ਨਦੀਨ ਕੰਟਰੋਲ ਨਹੀਂ ਹੋਏ, ਫਿਰ ਤੁਸੀਂ ਨੇ ਗਡਾਈ ਕਰਵਾਤੀ ਇੱਕ ਵਾਰ।
ਇੱਕ ਵਾਰੀ ਗਡਾਈ ਕਰਾਈ ਹੈ ਜੀ। ਹਾਂਜੀ ਹਾਂਜੀ,
ਇਹ ਮਟਰ ਤੁਹਾਡੇ ਬਿਲਕੁਲ ਪੀਲੇ ਪੈ ਗਏ ਸੀ ਜੀ, ਮੈਂ ਦੇਖਣ ਆਇਆ ਸੀ ਉਦੋਂ ਤੁਸੀਂ ਤੁਸੀਂ ਮੇਰੇ ਨਾਲ ਗੱਲ ਕੀਤੀ ਸੀ, ਮੈਂ ਤੁਹਾਨੂੰ ਦਵਾਈ ਦੱਸ ਕੇ ਗਿਆ ਸੀਗਾ।
ਬਿਲਕੁਲ ਪੀਲੇ ਪੈ ਗਏ ਸੀ ਜੀ ਜਦੋਂ ਜ਼ਿਆਦੀਆਂ ਬਾਰਿਸ਼ਾਂ ਜਦੋਂ ਬਾਰਿਸ਼ਾਂ ਜ਼ਿਆਦੀਆਂ ਆਈਆਂ ਉਦੋਂ ਬਿਲਕੁਲ ਪੀਲੇ ਪੈ ਗਏ ਸੀ ਜੀ। ਉਸ ਤੋਂ ਬਾਅਦ ਜਿਹੜੀਆਂ ਦਵਾਈਆਂ ਆਪਾਂ ਕੀਤੀਆਂ, ਦਵਾਈਆਂ ਨਾਲ ਬਿਲਕੁਲ ਸਾਰਾ ਕੁਝ ਕੰਟਰੋਲ ਹੋ ਗਿਆ ਜੀ।
ਹਾਂ
ਬਿਲਕੁਲ ਐਨ ਵਧੀਆ ਰੰਗ ਬਣ ਗਿਆ, ਵਧੀਆ ਫਲ ਆ ਰਿਹਾ ਜੀ। ਅੱਜ ਤੱਕ ਵਧੀਆ ਫਲ ਅੱਗੇ ਕੁਦਰਤ ਦੀ ਖੇਡ ਹੈ ਜੀ, ਬਣਦਾ ਜੀ।
ਹਾਂ, ਜਿਹੜੀਆਂ ਮੈਂ ਤੁਹਾਨੂੰ ਦਵਾਈਆਂ ਦੱਸੀਆਂ ਜੀ, ਉਹਨਾਂ ਦੇ ਨਾਲ ਕੰਮ ਵਧੀਆ ਕੀਤਾ ਜੀ।
ਬਹੁਤ ਵਧੀਆ ਜੀ, ਉਹਦੇ ਨਾਲ ਹੀ ਰੰਗਤ ਆਈ ਹੈ ਜੀ।
ਹਾਂਜੀ, ਦੇਖੋ ਜੀ ਬਿਲਕੁਲ ਹਾਂਜੀ ਰੰਗਤ ਆਈ ਪਈ ਆ ਤੇ ਬਹੁਤ ਵਧੀਆ ਫਸਲ ਆ।
ਹਾਂਜੀ
ਮੈਂ ਤੁਹਾਨੂੰ ਇਹ ਗੱਲਾਂ ਬਾਰੇ ਥੋੜੀ ਜਾਣਕਾਰੀ ਲੈਣੀ ਚਾਹੁੰਦਾ। ਵਿੱਚ ਵਿੱਚ YouTube ਤੇ ਵੀਡੀਓ ਆਉਂਦੀਆਂ ਨੇ, ਕੋਈ ਕਹਿੰਦਾ ਚਾਰ ਲੱਖ ਦੇ ਮਟਰ ਹੋ ਗਏ, ਕੋਈ ਕਹਿੰਦਾ ਪੰਜ ਲੱਖ ਦੇ ਹੋ ਗਏ, ਕੋਈ ਕਿੰਨੇ ਦੇ ਕਹਿੰਦਾ। ਮੈਂ ਤੁਹਾਡੇ ਤੋਂ ਇਹਦੇ ਝਾੜ ਬਾਰੇ ਜਾਣਕਾਰੀ ਲੈਣੀ ਚਾਹੁੰਦਾ। ਤੇ ਚਲੋ ਰੇਟ ਤਾਂ ਮੰਡੀ ਦਾ ਹੁੰਦਾ, ਪਰ ਫੇਰ ਵੀ ਤੁਸੀਂ ਅੱਠ ਦਸ ਸਾਲਾਂ ਦੇ ਵਿੱਚ ਕੀ ਕੀ ਰੇਟ ਨੇ, ਕਿੰਨੇ ਕੁ ਨਫੇ ਕਮਾਏ ਨੇ, ਕਿੰਨੇ ਘਾਟੇ ਖਾਦੇ ਨੇ। ਤੁਹਾਡਾ ਤਾਂ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਤਜਰਬਾ ਤਾਂ ਠੋਕਰਾਂ ਖਾ ਕੇ ਹੀ ਆਉਂਦਾ, ਤੁਹਾਡਾ ਤਜਰਬਾ ਪੁਰਾਣਾ ਗਾ, ਤੁਸੀਂ ਦੱਸੋ ਵੀ ਕਿਵੇਂ ਤੁਸੀਂ ਅੱਠ ਦਸ ਸਾਲਾਂ ਤੋਂ ਇਸ ਦੀ ਕੀ ਕਿੰਨਾ ਕੁ ਝਾੜ ਲੈਂਦੇ ਹੋ, ਤੁਹਾਨੂੰ ਕਿੰਨਾ ਵੱਧੋ ਵੱਧ ਝਾੜ ਕਿੰਨਾ ਮਿਲਿਆ ਜੀ?
ਹਾਂਜੀ, ਵੱਧ ਤੋਂ ਵੱਧ ਇੱਕ ਸਾਲ ਮਿਲਿਆ ਸੀ ਸੱਤਰ ਕੁਆਂਟਲ ਕਿੱਲੇ ਦਾ ਜੀ।
ਸੱਤਰ ਕੁਆਂਟਲ ਕਿੱਲੇ ਦਾ।
ਉਹ ਵੀ ਸਾਰੇ ਕਿੱਲਿਆਂ ਦਾ ਨਹੀਂ ਸੀ ਮਿਲਿਆ ਹੈਗਾ, ਇੱਕ ਇੱਕ ਦੋ ਕਿੱਲਿਆਂ ਦੇ ਵਿੱਚੋਂ ਵਧੀਆ ਝਾੜ ਆਇਆ ਸੀਗਾ। ਲੋਕ ਜਿਵੇਂ ਕਹਿ ਰਹੇ ਨੇ ਵੀ ਸਾਡਾ ਸੱਤਰ ਕੁਆਂਟਲ ਹੋ ਜਾਂਦਾ, ਅੱਸੀ ਕੁਆਂਟਲ ਹੋ ਜਾਂਦਾ, ਬਿਲਕੁਲ ਨਹੀਂ ਹੁੰਦਾ ਜੀ। ਪੰਜਾਹ ਤੋਂ ਸੱਠ ਕੁਆਂਟਲ ਵਜਨ ਨਿਕਲਦਾ ਆ ਵਧੀਆ ਮਟਰ ਦਾ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਤੇ ਰੇਟ ਮਿਲਦਾ ਆ ਪੱਚੀ ਤੋਂ ਤੀਹ ਰੁਪਏ ਵੀ ਮਿਲ ਜਾਂਦਾ, ਕਿਉਂਕਿ ਸਾਡਾ ਥੋੜਾ ਪਛੇਤਾ ਹੁੰਦਾ ਹਰੇਕ ਸਾਲ।
ਠੀਕ ਹੈ ਜੀ,
ਪਛੇਤੇ ਦਾ ਇਹ ਪੱਚੀ ਤੋਂ ਤੀਹ ਰੁਪਏ ਰੇਟ ਆ ਜਾਂਦਾ ਜੀ।
ਠੀਕ ਹੈ ਜੀ,
ਤੀਹ ਤੋਂ ਪੈਂਤੀ ਰੁਪਏ ਵੀ ਕਈ ਵਾਰੀ ਮਿਲ ਜਾਂਦਾ ਜੀ।
ਠੀਕ ਹੈ ਜੀ।
ਤੇ ਬਾਕੀ ਪੱਚੀ ਤੋਂ ਤੀਹ ਮੰਨ ਕੇ ਚੱਲੋ।
ਜਿਵੇਂ ਵਿੱਚ ਵਿੱਚ ਵੀਰ ਭਰਾ ਕਹਿ ਰਹੇ ਨੇ ਵੀ ਸੱਤਰ ਰੁਪਏ ਰੇਟ, ਇਹ ਤੁਸੀਂ ਨੇ ਕਦੇ ਸੱਤਰ ਰੁਪਏ?
ਦੋ ਨਹੀਂ, ਆਪਣੇ ਕੋਲ ਸੱਤਰ ਰੁਪਏ ਰੇਟ ਸਾਨੂੰ ਤਾਂ ਕਦੇ ਮਿਲਿਆ ਨਹੀਂ ਜੀ ਅੱਜ ਤੱਕ, ਕਿਉਂਕਿ ਸਾਡੇ ਕੋਲੇ ਵੈਰਾਈਟੀਆਂ ਸਾਰੀਆਂ ਪਛੇਤੀਆਂ ਹੀ ਹੁੰਦੀਆਂ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਛੇਤੀ ਹੋਣ ਕਰਕੇ ਕੋਈ ਪੱਚੀ ਤੋਂ ਤੀਹ ਰੁਪਏ, ਕਦੀ ਪੈਂਤੀ ਰੁਪਏ ਰੇਟ ਮਿਲ ਜਾਂਦਾ ਜੀ। ਇਸ ਤੋਂ ਬਾਅਦ ਆਪਾਂ ਨੂੰ ਕਦੀ ਮਿਲਿਆ ਨਹੀਂਗਾ। ਜਿਹੜਾ ਸੱਤਰ ਰੁਪਏ ਦਾ ਲੋਕ ਇਸ ਵਾਰੀ ਰੋਲਾ ਪਾ ਰਹੇ ਨੇ, ਇਹ ਸੱਤਰ ਰੁਪਏ ਨੇ ਕਿਸਾਨਾਂ ਨੂੰ ਅਗਲੇ ਬਹੁਤ ਪਸਾਉਣਾ ਆ। ਤੇ ਕਿਸਾਨ ਇੰਨਾ ਜ਼ਿਆਦਾ ਮਟਰ ਲਾ ਦੇਣਗੇ ਕਿ ਫਿਰ ਘਾਟੇ ਜਾਣਗੇ, ਫਿਰ ਕਹਿਣਗੇ ਵੀ ਮਟਰਾਂ ਚੋਂ ਸਬਜ਼ੀ ਤੋਂ ਸਾਨੂੰ ਕੁਝ ਬਚਦਾ ਨਹੀਂ। ਕਿਉਂਕਿ ਕਿਸਾਨ ਜਦੋਂ ਵੀ ਲੋਕ ਕੋਈ ਚੀਜ਼ ਲਾਉਂਦੇ ਨੇ ਤਾਂ ਬੇਤਹਾਸ਼ਾ ਹੀ ਲਾ ਦਿੰਦੇ ਨੇ। ਕਿੱਲਾ ਦੋ ਕਿਲੋ ਸਬਜ਼ੀ ਕਰਿਆ ਕਰੋ, ਕਿੱਲਾ ਕਿੱਲਾ ਹਰੇਕ ਚੀਜ਼, ਇਸ ਤੋਂ ਵੱਧ ਨਾ ਕਰਿਆ ਕਰੋ, ਫਿਰ ਕਮਾਈ ਦਾ ਸਾਧਨ ਹੈਗਾ। ਜੇ ਤੁਸੀਂ ਕੋਈ ਵੀ ਫਸਲ ਕਿੱਲੇ ਦੋ ਕਿੱਲੋ ਤੋਂ ਵੱਧ ਕਰਦੇ ਹੋ ਤਾਂ ਫਿਰ ਕਮਾਈ ਦਾ ਸਾਧਨ ਇੰਨਾ ਜ਼ਿਆਦਾ ਨਹੀਂ ਹੁੰਦਾ, ਕਿਉਂਕਿ ਫਿਰ ਆਮਦ ਜ਼ਿਆਦਾ ਹੋ ਜਾਂਦੀ ਕਿਸਾਨ ਮੰਡੀਆਂ ਵਿੱਚ, ਆਮਦ ਜ਼ਿਆਦਾ ਹੋਣ ਕਰਕੇ ਤੇ ਰੇਟ ਡਾਊਨ ਆ ਜਾਂਦੇ ਨੇ। ਫਿਰ ਕਹਿੰਦੇ ਨੇ ਲੋਕ ਰੋਲਾ ਪਾਉਂਦੇ ਆ, ਲੋਕ ਝੂਠ ਮਾਰਦੇ ਆ, ਸੱਤਰ ਵੀ ਰੇਟ ਮਿਲਿਆ। ਸੱਤਰ ਵੀ ਰੇਟ ਵੀ ਲੋਕ ਆਪ ਹੀ ਦਵਾਉਂਦੇ ਨੇ ਤੇ ਰੇਟ ਨੂੰ ਘਟਾਉਂਦੇ ਵੀ ਲੋਕ ਆਪ ਹੀ ਨੇ।
ਠੀਕ ਹੈ ਜੀ।
ਹਾਂਜੀ
ਤੇ ਤੁਸੀਂ ਮਤਲਬ ਜ਼ਿਮੀਂਦਾਰ ਭਰਾਵਾਂ ਨੂੰ ਇਹ ਕਹਿਣਾ ਚਾਹੁੰਦੇ ਹੋ ਵੀ ਜਿਵੇਂ ਮੰਨ ਲਓ ਵੀ ਇੱਕ ਏਕੜ ਕੋਈ ਸਬਜ਼ੀ ਦਾ ਲਾਉਂਦਾ ਛੋਟਾ ਜ਼ਿਮੀਂਦਾਰ ਆ, ਉਹ ਅੱਠ ਤੋਂ ਦਸ ਫਸਲਾਂ ਲਾਵੇ ਇੱਕ ਏਕੜ ਦੇ ਵਿੱਚ ਜੇ ਵਧੀਆ ਕਮਾਈ ਕਰਨੀ ਚਾਹੁੰਦਾ।
ਹਾਂਜੀ ਹਾਂਜੀ
ਜੇ ਮੰਨ ਲਓ ਪੰਜ ਲੱਖ ਰੁਪਈਆ ਪਰ ਏਕੜ ਤੇ ਜਾਂ ਛੇ ਲੱਖ ਰੁਪਈਆ ਏਕੜ ਤੇ ਪਹੁੰਚਣਾ ਚਾਹੁੰਦਾ ਤਾਂ ਅੱਠ ਤੋਂ ਦਸ ਫਸਲਾਂ ਲਾਉਣ ਦੀ ਉਹਨੂੰ ਲੋੜ ਪਊਗੀ, ਰਿਟੇਲ ਦੇ ਵਿੱਚ ਸਬਜ਼ੀ ਵੇਚਣੀ ਪਊ। ਜਿਵੇਂ ਹੁਣ ਮਟਰ ਦਾ ਪੱਚੀ ਤੀਹ ਰੁਪਈਏ ਰੇਟ ਆ, ਤੁਸੀਂ ਅੱਸੀ ਰੁਪਈਏ ਵੀ ਵੇਚ ਸਕਦੇ ਹੋ, ਰਿਟੇਲ ਦੇ ਵਿੱਚ ਵੇਚ ਸਕਦੇ ਹੋ, ਜਾਂ ਤੁਸੀਂ ਆਰਗੈਨਿਕ ਕਹਿ ਕੇ ਵੀ ਵੇਚ ਸਕਦੇ ਹੋ, ਬਾਹਲੇ ਲੋਕ ਆਰਗੈਨਿਕ ਕਹਿ ਕੇ ਵੇਚਦੇ ਨੇ।
ਹਾਂਜੀ, ਅੱਸੀ ਰੁਪਏ ਵੇਚ ਸਕਦੇ।
ਤੇ ਬਾਕੀ ਕੀ ਹੈ, ਜਿਵੇਂ ਹੁਣ ਤੁਸੀਂ ਅੱਠ ਦਸ ਏਕੜ ਦੀ ਜੇ ਇਹ ਮਤਲਬ ਅੱਠ ਦਸ ਏਕੜ ਦੀ ਸਬਜ਼ੀ ਦੀ ਖੇਤੀ ਕਰਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਇਹ ਮਤਲਬ ਸਾਰੀਆਂ ਫਸਲਾਂ ਲਾਉਣੀਆਂ ਪੈਣਗੀਆਂ, ਅੱਠ ਤੋਂ ਦਸ ਫਸਲਾਂ, ਕਿਉਂਕਿ ਇੱਕ ਚੀਜ਼ ਦੇ ਵਿੱਚ ਤਾਂ ਪੈਸੇ ਪੈ ਵੀ ਜਾਂਦੇ ਨੇ ਤੇ ਦੂਸਰੀ ਦੇ ਜਾਂਦੀ ਆ, ਕੁੱਲ ਮਿਲਾ ਕੇ ਐਵਰੇਜ ਵਧੀਆ ਪੈ ਜਾਂਦੀ ਆ।
ਅੱਠ ਦਸ ਫਸਲਾਂ ਲਾਉਣੀਆਂ ਪੈਣਗੀਆਂ, ਨਾ ਕਿ ਅੱਠ ਦਸ ਏਕੜ ਇੱਕੋ ਹੀ ਚੀਜ਼ ਲਾਉਣੀ ਪੈਗੀ। ਜੇ ਤੁਸੀਂ ਇੱਕੋ ਹੀ ਚੀਜ਼
ਪਰ ਇਹ ਐਵਰੇਜਾਂ ਨਹੀਂ ਪੈਂਦੀਆਂ ਜਿਹੜੀਆਂ ਮਟਰਾਂ ਦੇ ਵਿੱਚ ਗੱਲਾਂ ਹੋ ਰਹੀਆਂ ਨੇ ਵੀ ਤਿੰਨ ਤੋਂ ਸਾਢੇ ਤਿੰਨ ਲੱਖ ਜਾਂ ਚਾਰ ਤੋਂ ਪੰਜ ਲੱਖ ਰੁਪਏ ਦਾ ਇੱਕ ਏਕੜ ਦੇ ਵਿੱਚੋਂ ਮਟਰ ਨਿਕਲ ਆਉਂਦਾ।
ਨਹੀਂ ਨਿਕਲਦਾ ਜੀ, ਝੂਠੀ ਗੱਲ ਆ, ਬਿਲਕੁਲ ਝੂਠ ਹੈ ਜੀ।
ਨਹੀਂ ਨਿਕਲਦਾ।
ਇਹ ਇਹ ਕਿਸਾਨ ਹੀ ਕਿਸਾਨਾਂ ਨੂੰ ਘਾਟਾ ਪਾਉਂਦੇ ਨੇ ਜੀ ਹਮੇਸ਼ਾ।
ਮੈਂ ਤੁਹਾਡੇ ਤਜਰਬੇ ਮੁਤਾਬਕ ਤੁਹਾਨੂੰ ਇਹ ਪੁੱਛਣ ਲੱਗਿਆ ਵੀ ਹਾਂ, ਜਿਵੇਂ ਹੁਣ ਤੁਹਾਡੇ ਕੋਈ ਹੋਰ ਵੀ ਜ਼ਿਮੀਂਦਾਰ ਭਰਾ ਨੇ ਜਾਂ ਰਿਸ਼ਤੇਦਾਰ ਨੇ ਜਿਹੜੇ ਮਟਰ ਲਾਉਂਦੇ ਨੇ, ਜਿਹਦੇ ਅੱਸੀ ਕੁਆਂਟਲ ਜਾਂ ਨੱਬੇ ਕੁਆਂਟਲ ਤਾਂ ਨਹੀਂ ਨਿਕਲੇ ਅੱਜ ਤੱਕ?
ਨਹੀਂ, ਆਪਣੇ ਵਾਧੂ ਰਿਸ਼ਤੇਦਾਰ ਲਾਉਂਦੇ ਨੇ, ਯਾਰ ਬੇਲੀ ਵੀ ਵਾਧੂ ਸਬਜ਼ੀ ਲਾਉਂਦੇ ਨੇ, ਪਰ ਇੰਨਾ ਝਾੜ ਨਹੀਂ ਕਦੀ ਕਿਸੇ ਦਾ ਨਿਕਲਿਆ ਹੈਗਾ ਜਿੰਨਾ ਲੋਕ ਕਹਿ ਰਹੇ ਨੇ।
ਜਿਵੇਂ ਰੇਟ ਸੱਤਰ ਰੁਪਏ ਦੀ ਗੱਲ ਕਰਦੇ ਨੇ ਤਾਂ ਅਗੇਤੇ ਵਾਲੇ ਦਾ ਵੀ ਸੱਤਰ ਰੁਪਏ ਵਿਕਦਾ ਜਾਂ ਨਹੀਂ ਵਿਕਦਾ?
ਹਰੇਕ ਸਾਲ ਨਹੀਂ ਵਿਕਦਾ ਜੀ, ਥੋੜੇ ਦਿਨ ਵਿਕਦਾ ਆ, ਇੱਕ ਦੋ ਦਿਨ, ਉਹਦੇ ਬਾਅਦ ਜਦੋਂ ਆਮਦ ਜ਼ਿਆਦਾ ਹੋ ਜਾਂਦੀ ਨਹੀਂ ਵਿਕਦਾ ਹੈਗਾ। ਇਸ ਵਾਰੀ ਮੌਸਮ ਦੀ ਮਾਰ ਜ਼ਿਆਦਾ ਪੈਣ ਕਰਕੇ, ਵਜਨ ਜ਼ਿਆਦਾ ਘੱਟ ਆਉਣ ਕਰਕੇ ਹੀ ਐਤਕੀ ਰੇਟ ਜ਼ਿਆਦਾ ਮਿਲਿਆ ਆ।
ਬਾਕੀ ਫਿਰ ਬਾਕੀ ਫਿਰ ਉਹਦੇ ਚ
ਹੁਣ ਕਿਉਂ ਨਹੀਂ ਮਿਲ ਰਿਹਾ ਜੀ? ਹੁਣ ਮੰਡੀ ਦੇ ਵਿੱਚ ਪੰਦਰਾਂ ਰੁਪਏ ਰੋਲਦਾ ਫਿਰੀ ਜਾਂਦਾ ਮਟਰ, ਹੁਣ ਵੀ ਤਾਂ ਉਹੀ ਮਟਰ ਹੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਕੀ ਹੈਗਾ ਜਿਹੜਾ ਮਤਲਬ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਵਿੱਚ ਵਿੱਚ ਲੋਕ ਨੇ ਜਿਹੜੇ ਉਹ ਕੀ ਆ, ਜੇ ਸੱਤਰ ਰੁਪਏ ਵਿਕਦਾ ਵੀ ਆ ਤਾਂ ਇੱਕ ਦੋ ਦਿਨ ਵਿਕਦਾ, ਬਾਕੀ ਉਹ ਸੱਤਰ ਕੁਆਂਟਲ ਝਾੜ ਨਹੀਂ ਦਿੰਦਾ ਜਿਹੜਾ ਸੱਤਰ ਰੁਪਏ ਵਿਕਦਾ ਹੈਗਾ।
ਨਹੀਂ ਜੀ, ਉਹ ਵੱਧ ਤੋਂ ਵੱਧ ਤੀਹ ਕੁਇੰਟਲ ਵਜਨ ਦਿੰਦਾ ਜੀ,
ਉਹ ਏ ਪੀ ਥ੍ਰੀ ਹੈਗਾ, ਲੋਕਾਂ ਦੇ ਜੰਗਾੜ ਲਾਏ ਹੋਏ ਨੇ, ਥੋੜੇ ਬਹੁਤੇ ਵੱਧ ਘੱਟ ਕਰਕੇ ਉਹ ਲਾ ਲੈਂਦੇ ਨੇ ਤੇ ਬੇਮੌਸਮੇ ਲਾ ਲੈਂਦੇ ਨੇ, ਉਹਨਾਂ ਦਾ ਝਾੜ ਬਹੁਤ ਘੱਟ ਹੁੰਦਾ। ਜ਼ਿਆਦਾ ਝਾੜ ਤਾਂ ਜਿਹੜੀ ਟਾਈਮ ਨਾਲ ਫਸਲ ਬੀਜੀ ਜਾਂਦੀ ਆ ਉਸੇ ਦੀ ਹੁੰਦਾ।
ਵੀਹ ਤੋਂ ਤੀਹ ਕੁਇੰਟਲ ਉਹਨਾਂ ਦਾ ਵਜਨ ਆਉਂਦਾ ਜੀ, ਝਾੜ ਵੱਧ ਤੋਂ ਵੱਧ ਵੀਹ ਤੋਂ ਤੀਹ ਕੁਇੰਟਲ। ਫਿਰ ਉੱਥੇ ਹੀ ਗੱਲ ਗੇੜਾ ਦੇ ਕੇ ਆ ਗਈ, ਸੱਠ ਸੱਤਰ ਰੁਪਏ ਰੇਟ ਮਿਲਿਆ, ਉਹੀ ਡੇਢ ਲੱਖ ਰੁਪਏ ਦਾ, ਪੌਣੇ ਦੋ ਲੱਖ ਦਾ ਕਿੱਲਾ ਹੋਇਆ, ਉਹਨੇ ਦਾ ਇਹ ਨਿਕਲਦਾ ਜੀ। ਝੂਠ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਯਾਨੀ ਤੁਸੀਂ ਇਹ ਕਹਿ ਕਹਿਣਾ ਚਾਹੁੰਦੇ ਹੋ ਵੀ ਸਾਰੇ ਖਰਚੇ ਕੱਢ ਕੇ ਜੇ ਡੇਢ ਲੱਖ ਰੁਪਈਆ ਮਟਰਾਂ ਚੋਂ ਬਚ ਜੇ ਤਾਂ ਬਹੁਤ ਹੈਗਾ, ਇਦੂੰ ਜ਼ਿਆਦਾ ਨਹੀਂ ਨਿਕਲਦਾ।
ਨਹੀਂ, ਕਦੇ ਵੀ ਨਹੀਂ ਜੀ, ਕਦੇ ਵੀ ਨਹੀਂ।
ਨਹੀਂ, ਡੇਢ ਲੱਖ ਕਿਸੇ ਕਿਸੇ ਸਾਲ ਹੀ ਨਿਕਲਦਾ।
ਡੇਢ ਲੱਖ ਵੀ ਕਦੇ ਕਦੇ ਬਣਦਾ ਜੀ, ਨਹੀਂ ਬਣਦਾ ਹੈਗਾ।
ਹਾਂ ਹਾਂ, ਨਹੀਂ ਸਾਰੀ ਲੱਖ ਰੁਪਏ ਦੀ ਖੇਡ,
ਲੱਖ ਰੁਪਏ ਦੀ ਖੇਡ ਹੈ ਜੀ, ਬਸ ਦੋ ਕਣਕਾਂ ਦੀ ਖੇਡ ਹੈ ਜੀ, ਦੋ ਕਣਕਾਂ ਪੱਕਣਗੀਆਂ, ਇਸ ਤੋਂ ਵੱਧ ਨਹੀਂ ਕਿੱਲੇ ਚੋਂ,
ਯਾਨੀ ਦੋ ਕਣਕ ਦੇ ਕਿੱਲੇ ਜਿੰਨੀ ਇੱਕ ਕਿੱਲਾ ਇਨਕਮ ਦਿੰਦਾ।
ਇੱਕ ਕਿੱਲ ਬਸ।
ਇਸੇ ਕਰਕੇ ਆਪਾਂ ਮਿਹਨਤ ਕਰਦੇ ਹਾਂ, ਦਿੰਦਾ ਜੇ ਇਸੇ ਕਰਕੇ ਹੀ ਆ।
ਇਸੇ ਕਰਕੇ ਮਿਹਨਤ ਕਰਦੇ ਆ ਜੀ।
ਬਾਕੀ ਫਿਰ ਜਿਵੇਂ ਗੁਡਾਈ ਵਗੈਰਾ ਵੀ ਕਰਨੀ ਪੈਂਦੀ ਹੈ ਜਿੱਥੇ ਨਦੀਨ ਹੋ ਜਾਂਦੇ ਨੇ। ਹੁਣ ਵਿੱਚ ਵਿੱਚ ਜ਼ਿਮੀਂਦਾਰਾਂ ਦੇ ਆਉਣਗੇ, ਉਹ ਕਹਿਣਗੇ ਵੀ ਇਹ ਤਾਂ ਜੀ ਸਾਡੇ ਤਾਂ ਮਟਰ ਹੋਏ ਨਹੀਂ। ਮਟਰ ਕਿੱਥੋਂ ਹੋਣੇ ਨੇ ਜਦੋਂ ਉਹ ਨਦੀਨਾਂ ਨਹੀਂ ਦੱਬ ਲਏ ਇਸੇ।
ਹੁਣ ਪਹਿਲੀ ਗੜਾਈ ਤੇ ਇਹਦੇ ਪੰਜ ਹਜ਼ਾਰ ਰੁਪਇਆ ਖਰਚਾ ਆਇਆ ਜੀ, ਜੇ ਉਸ ਦਿਨ ਨਹੀਂ ਖਰਚਾ ਕਰਦੇ ਸੀ ਤੇ ਅੱਜ ਇੰਨਾ ਕੁਝ ਹੋਣਾ ਹੀ ਨਹੀਂ ਸੀਗਾ।
ਠੀਕ ਹੈ ਜੀ,
ਹਾਂਜੀ, ਖਰਚਾ ਤਾਂ ਕਰਨਾ ਹੀ ਪਊਗਾ ਜੀ।
ਖਰਚਾ ਤਾਂ ਕਰਨਾ ਹੀ ਪੈਣਾ, ਖਰਚਾ ਨਹੀਂ ਕਰਨਾ ਤਾਂ ਆਪ ਮਿਹਨਤ ਕਰਨੀ ਪੈਣੀ ਹੈ।
ਹਾਂਜੀ, ਜਦੋਂ ਆਪ ਮਿਹਨਤ ਕਰਨੀ ਪੈਣੀ ਹੈ ਜੀ, ਉਹ ਵੀ ਤਾਂ ਖਰਚੇ 'ਚ ਗਿਣੀ ਜਾਂਦੀ, ਆਪਦੀ ਦਿਹਾੜੀ ਤਾਂ ਹੈਗੀ ਹੈ ਜੀ।
ਹਾਂ ਹਾਂਜੀ ਹਾਂਜੀ।
ਹਾਂਜੀ,
ਇੰਨਾ ਕੁਝ ਕਹਿੰਦਾ ਹੋਇਆ ਮੈਂ ਤੁਹਾਨੂੰ ਮਟਰਾਂ ਦੀ ਫਸਲ ਅੱਗੇ ਜਾ ਕੇ ਫੇਰ ਦਿਖਾ ਰਿਹਾ। ਦੇਖੋ ਜੀ, ਇਹ ਫੁੱਲਾਂ ਤੇ ਹੈ ਜੀ। ਹੁਣ ਇਹ ਤੇ ਮੈਂ ਤੁਹਾਨੂੰ ਕੀ ਸਿਫਾਰਸ਼ ਕਰਦਾ, ਦੇਖੋ ਜੀ ਇਹ ਫੁੱਲਾਂ ਤੇ ਆ, ਇਹ ਤੇ ਮੈਂ ਤੁਹਾਨੂੰ ਕੀ ਸਿਫਾਰਸ਼ ਕਰਦਾ ਹੁਣ। ਇਹ ਤੇ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਸਕਦੇ ਹੋ।
ਤੇ ਫਲ ਲਿਆਉਣ ਵਾਸਤੇ ਜਾਂ ਤੁਸੀਂ ਫੈਨਟੈਕ ਵਗੈਰਾ ਦੀ ਵੀ ਕਰ ਸਕਦੇ ਹੋ। ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ, ਪਰ ਮੈਂ ਤੁਹਾਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਆ ਉਹਨਾਂ ਦੀ ਸਿਫਾਰਸ਼ ਕਰ ਦਾਂਗਾ ਤੇ ਤੁਸੀਂ ਇਸ ਦੇ ਉੱਤੇ ਕਰ ਸਕਦੇ ਹੋ। ਤੇ ਬਾਕੀ ਤੁਸੀਂ ਆਪਣੀ ਜ਼ਮੀਨ ਦੇ ਮੁਤਾਬਕ ਦੇਖ ਕੇ ਇਹਨੂੰ ਹਲਕਾ ਪਾਣੀ ਲਾ ਸਕਦੇ ਹੋ, ਜ਼ਿਆਦਾ ਪਾਣੀ ਨਾ ਲਾਓ, ਜ਼ਿਆਦਾ ਪਾਣੀ ਨਾਲ ਫਸਲ ਖਰਾਬ ਹੋ ਜਾਂਦੀ ਹੈ। ਬਾਕੀ ਤੁਸੀਂ ਆਪਣੇ ਵਾਹਣ ਦੇ ਹਿਸਾਬ ਨਾਲ ਇਹਨੂੰ ਪਾਣੀ ਲਾ ਦਿਓ, ਜੇਕਰ ਤੁਹਾਡਾ ਲੱਗਿਆ ਹੋਇਆ ਤਾਂ ਅਲੱਗ ਗੱਲ ਆ। ਤੇ ਹੁਣ ਇਹਦੇ ਵਿੱਚ ਜਿਵੇਂ ਕਈ ਜ਼ਿਮੀਂਦਾਰ ਭਰਾਵਾਂ ਦੇ ਫੋਨ ਆਉਣਗੇ, ਹੁਣ ਇਹ ਮੰਨ ਕੇ ਚੱਲੋ ਪੱਚੀ ਤੀਹ ਪਰਸੈਂਟ ਫਲਾਵਰਿੰਗ ਤੇ ਆ, ਮਤਲਬ ਪੱਚੀ ਤੀਹ ਪਰਸੈਂਟ ਇਹਦੇ ਫੁੱਲ ਆ ਚੁੱਕੇ ਆ। ਹੁਣ ਇਹਦੇ ਵਿੱਚ ਯੂਰੀਆ ਜਾਰੀਆ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਯੂਰੀਆ ਪਾਉਣ ਦੇ ਜਿਹੜੇ ਟਾਈਮ ਤੇ ਉਹ ਨਿਕਲ ਚੁੱਕੇ ਨੇ। ਹੁਣ ਤਾਂ ਇਸ ਤੇ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਸਕਦੇ ਹੋ ਤੇ ਨਾਲ ਪਲੱਸ ਐਮ ਪੰਤਾਲੀ। ਤੇ ਇੱਕ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੁੰਦਾ, ਇੱਕ ਦੋ ਦਿਨਾਂ ਚ ਕਰ ਦਿਓ ਚਾਹੇ ਤੁਸੀਂ, ਤੇ ਇਹ ਤੇ ਤੇਲੇ ਵਾਲੀ ਵੀ ਸਪਰੇਅ ਕਰੋ ਇੱਕ। ਤੇ ਬਾਕੀ ਹੋਰ ਇਸ ਤੇ ਕੋਈ ਐਡੀ ਬਿਮਾਰੀ ਨਹੀਂ ਹੈਗੀ, ਕੁਛ ਨਹੀਂ ਹੈਗੀ। ਜਾਂ ਤੁਸੀਂ ਇਹ ਤੇ ਐਂਟਰਾਕੋਲ ਪਲੱਸ ਮੀਡਾ ਤੇ ਪਲੱਸ ਤੇਰਾਂ ਜ਼ੀਰੋ ਪੰਤਾਲੀ ਇਹ ਵੀ ਕਰ ਸਕਦੇ ਹੋ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕਾਂ ਜੇ ਕੁਛ ਗਲਤ ਬੋਲ ਗਿਆ ਹੋਵਾਂ ਤੇ।